Punjab Kesari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ ਬਹੁਤ ਸਵਾਗਤ ਕਰਨੀ ਆ। ਦਰਸ਼ਕੋ, ਇਸ ਵੇਲੇ ਤੁਹਾਨੂੰ ਲੈ ਕੇ ਆਏ ਆ ਰਣਜੀਤ ਐਵਨਿਊ ਤੋਂ ਲੋਹਾਰਕਾ ਰੋਡ ਨੂੰ ਜੋੜਨ ਵਾਲੇ ਪੁਲ ਤੇ, ਜਿੱਥੇ ਕਿ ਬੰਜਰ ਹਾਲਾਤ ਹੋ ਚੁੱਕੇ ਨੇ ਪੁਲ ਦੇ, ਪੁਲ ਦੀ ਮਿਆਦ ਮੁੱਕ ਚੁੱਕੀ ਹੈ ਔਰ ਇਸ ਪੁਲ ਦੀ ਜੇ ਗੱਲ ਕੀਤੀ ਜਾਏ ਤਾਂ ਆਵਾਜਾਈ ਲਗਾਤਾਰ ਬਣੀ ਰਹਿੰਦੀ ਹੈ। ਵੱਡੀਆਂ ਗੱਡੀਆਂ ਇੱਥੋਂ ਆਉਂਦੀਆਂ ਨੇ, ਟਰੱਕ ਆਉਂਦੇ ਨੇ, ਬੱਸਾਂ ਆਉਂਦੀਆਂ ਨੇ, ਮਗਰ ਇਸ ਪੁਲ ਦੀ ਕੋਈ ਸੁਣਵਾਈ ਨਹੀਂ ਹੈ। ਦੋਵੇਂ ਪਾਸਿਓਂ ਜੇ ਅਸੀਂ ਦਿਖਾਣਾ ਚਾਹਾਂਗੇ, ਦੇਖਿਆ ਜਾਏ ਤਾਂ ਇਹ ਜਿਹੜਾ ਗੰਦੇ ਨਾਲੇ ਦੇ ਉੱਤੇ ਪੁਲ ਬਣਿਆ ਹੈ, ਜੋ ਕਿ ਰਣਜੀਤ ਐਵਨਿਊ ਤੋਂ ਲੋਹਾਰਕਾ ਰੋਡ ਨੂੰ ਜੋੜਦਾ ਹੈ, ਉਹ ਇਸ ਵੇਲੇ ਬਹੁਤ ਹੀ ਮਾੜੇ ਹਾਲਾਤਾਂ ਦਾ ਸ਼ਿਕਾਰ ਹੋਇਆ ਹੋਇਆ ਹੈ। ਦੋਨੇ ਪਾਸੇ ਅਗਰ ਵੇਖਿਆ ਜਾਏ ਤਾਂ ਜੋ ਸਾਈਡਾਂ ਨੇ ਪੂਰੀ ਤਰ੍ਹਾਂ ਨਾਲ ਢੱਠ ਚੁੱਕੀਆਂ ਨੇ। ਵਿੱਚੋਂ ਅਗਰ ਗੱਲ ਕਰੀਏ ਸਰੀਏ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਦੋਵੇਂ ਪਾਸੇ ਪੁਲ ਮਾੜੇ ਹਾਲਾਤਾਂ 'ਚ ਦਿਖਾਈ ਦੇ ਰਿਹਾ ਹੈ। ਉਸ ਤੋਂ ਬਾਅਦ ਇੱਥੇ ਅਗਰ ਗੱਲ ਕੀਤੀ ਜਾਏ ਤਾਂ ਬਹੁਤ ਸਾਰੇ ਸਕੂਲਸ ਪੈਂਦੇ ਨੇ, ਲਵਡੇਲ ਸਕੂਲ ਪੈਂਦਾ ਹੈ, ਹਾਲੀ ਆਰਟ ਸਕੂਲ ਪੈਂਦਾ ਹੈ, ਜੇ ਗੱਲ ਕੀਤੀ ਜਾਏ ਇਨਵਿਕਟਸ ਸਕੂਲ ਪੈਂਦਾ ਹੈ। 4 ਤੋਂ 5 ਸਕੂਲ ਐਸੇ ਇਲਾਕੇ ਵਿੱਚ ਪੈਂਦੇ ਨੇ। ਇੱਥੇ ਤੁਹਾਨੂੰ ਦਿਖਾਣਾ ਚਾਹਾਂਗੇ ਕਿ ਕਿੰਨੇ ਮਾੜੇ ਹਾਲਾਤ ਹੋਏ ਨੇ ਇਸ ਪੁਲ ਦੇ। ਦੋਵੇਂ ਪਾਸਿਆਂ ਤੋਂ ਜਿਹੜੀਆਂ ਇੱਟਾਂ ਨੇ ਉਹ ਆਪਣੀ ਜਿਹੜੇ ਸੀਮੈਂਟ ਨੂੰ ਛੱਡ ਚੁੱਕੀਆਂ ਨੇ ਔਰ ਕੰਧ ਟੁੱਟ ਚੁੱਕੀ ਹੈ। ਔਰ ਜੇ ਗੱਲ ਕਰੀਏ ਪੁਲ ਦੀ ਤੇ ਪੁਲ ਦੀ ਵੀ ਮਿਆਦ ਜੋ ਹੈ ਪੂਰੀ ਤਰ੍ਹਾਂ ਨਾਲ ਮੁੱਕਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਤਰ੍ਹਾਂ ਨਾਲ ਬਹੁਤ ਮਾੜੇ ਹਾਲਾਤ ਹੋਏ ਨੇ। ਲੋਕ ਲਗਾਤਾਰ ਇਸ ਪੁਲ ਦਾ ਇਸਤੇਮਾਲ ਕਰਦੇ ਨੇ ਰਣਜੀਤ ਐਵਨਿਊ ਤੋਂ ਲੋਹਾਰਕਾ ਰੋਡ ਵੱਲ ਜਾਣ ਵਾਸਤੇ ਔਰ ਲਗਾਤਾਰ ਲੋਕ ਇਸ ਤੇ ਵੱਡੀਆਂ ਗੱਡੀਆਂ ਲੈ ਕੇ ਪਹੁੰਚਦੇ ਨੇ। ਸਕੂਲਾਂ ਦੇ ਬੱਚੇ, ਛੋਟੇ ਤੋਂ ਲੈ ਕੇ ਵੱਡੇ, ਹਰ ਉਮਰ ਦੇ ਬੱਚੇ ਇਸ ਪੁਲ ਤੋਂ ਨਿਕਲਦੇ ਨੇ। ਤੇ ਜੇ ਗੱਲ ਕੀਤੀ ਜਾਏ, ਅਗਰ ਅਸੀਂ ਯਾਦ ਕਰੀਏ ਪਿੱਛੇ ਜਦੋਂ ਅਟਾਰੀ ਵਿਖੇ ਇੱਕ ਪੁਲ ਤੋਂ ਬੱਸ ਗਿਰ ਗਈ ਸੀ ਤੇ ਉਸ ਤੋਂ ਬਾਅਦ ਜਿਹੜੇ 16 ਬੱਚੇ ਪੁਲ ਤੋਂ ਡਿੱਗ ਕੇ ਉਹਨਾਂ ਦੀ ਮੌਤ ਹੋਈ ਸੀ। ਪ੍ਰਸ਼ਾਸਨ ਕੀ ਉਸ ਦਾ ਇੰਤਜ਼ਾਰ ਕਰ ਰਿਹਾ? ਪ੍ਰਸ਼ਾਸਨ ਕੀ ਸੋਚਦਾ ਹੈ ਕਿ ਜਦੋਂ ਤੱਕ ਕੋਈ ਹਾਦਸਾ ਨਹੀਂ ਹੋਏਗਾ ਉਦ ਤੱਕ ਕੋਈ ਐਕਸ਼ਨ ਨਹੀਂ ਲਏਗਾ? ਲਗਾਤਾਰ ਲੋਕ ਜਿਹੜੇ ਨੇ, ਇਲਾਕੇ ਦੇ ਲੋਕ, ਉਹਨਾਂ ਦੀ ਮੰਗ ਹੈ ਕਿ ਇਹ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਜਿਹੜੀਆਂ ਗੱਡੀਆਂ ਨੇ ਲਗਾਤਾਰ ਇਸ ਪੁਲ ਤੋਂ ਜਾਂਦੀਆਂ ਨੇ, ਮਗਰ ਪੁਲ ਦੀਆਂ ਸਾਈਡਾਂ ਦੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਹੋ ਚੁੱਕੇ ਨੇ ਔਰ ਆਪਣੇ ਆਪ 'ਚ ਪੁਲ ਬੋਲਦਾ ਹੈ, ਜਿਸ ਨੂੰ ਮੁਰੰਮਤ ਦੀ ਲੋੜ ਹੈ ਔਰ ਇਸ ਦੀ ਮੁਰੰਮਤ ਲਈ ਕੋਈ ਅੱਗੇ ਨਹੀਂ ਔਰ ਆ ਰਿਹਾ ਔਰ ਲੋਕ ਜਿਹੜੇ ਨੇ ਫਿਰ ਵੀ ਐਸੇ ਪੁਲ ਨੂੰ ਮਜਬੂਰ ਨੇ ਵਰਤਣ ਲਈ। ਦੇਖ ਸਕਦੇ ਹੋ ਜੀ, ਵੱਡੀਆਂ ਬੱਸਾਂ, ਟਰੱਕ ਲਗਾਤਾਰ ਐਸੇ ਰੋਡ ਤੋਂ ਨਿਕਲਦੇ ਨੇ। ਸੋ ਕੁਝ ਲੋਕਾਂ ਨਾਲ ਵੀ ਗੱਲ ਕਰਨਾ ਚਾਹਾਂਗੇ, ਜਿਹੜੇ ਇੱਥੇ ਲੋਕ ਆਂਦੇ ਜਾਂਦੇ ਨੇ, ਉਹਨਾਂ ਨਾਲ ਗੱਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਨਾਲ ਪੁਲ ਦੇ ਹਾਲਾਤ ਹੋਏ ਨੇ ਉਸ ਬਾਰੇ ਕੀ ਕਹਿਣਾ ਚਾਹਣਗੇ। ਲਗਾਤਾਰ ਜੋ ਲੋਕ ਇਸ ਪੁਲ ਨੂੰ ਇਸਤੇਮਾਲ ਕਰਦੇ ਨੇ ਉਹਨਾਂ ਦਾ ਕੀ ਕਹਿਣਾ, ਆਖਿਰ ਉਹ ਕੀ ਕਹਿਣਾ ਚਾਹੁੰਦੇ ਹੈ ਇਸ ਪੁਲ ਬਾਰੇ। ਸੋ ਕੁਝ ਲੋਕ ਜੁੜ ਰਹੇ, ਉਹਨਾਂ ਨਾਲ ਗੱਲ ਕਰਾਂਗੇ ਜੀ। ਪੁਲ ਕਾਫੀ ਮਾੜੇ ਹਾਲਾਤਾਂ 'ਚ ਹੈ, ਜੇ ਵੇਖਿਆ ਜਾਏ ਤਾਂ ਇੱਟਾਂ ਵੀ ਆਪਣੀ ਕੰਧ ਨੂੰ ਛੱਡਦੀਆਂ ਦਿਖਾਈ ਦਿੰਦੀਆਂ। ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ ਮਾੜਾ ਵਾ ਪੁਲ, ਇੱਟਾਂ ਤੇ ਕਮਜ਼ੋਰ ਹੋਈਆਂ ਜ਼ਿਆਦਾ।
ਜੀ, ਸੋ ਇੱਥੇ ਤੁਹਾਨੂੰ ਯਾਦ ਹੋਏਗਾ ਅਟਾਰੀ ਵਿੱਚ 16 ਬੱਚਿਆਂ ਦੀ ਬੱਸ ਜਦੋਂ ਗਿਰ ਗਈ ਸੀ ਪੁਲ ਤੋਂ ਤੇ ਉਹਨਾਂ ਦੀ ਮੌਤ ਹੋ ਗਈ ਸੀ। ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗਦੀ। ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਇਹ ਪੁਲ ਜਲਦੀ ਤੋਂ ਜਲਦੀ ਕੰਪਲੀਟ ਹੋਣਾ ਚਾਹੀਦਾ ਤੇ ਬਣਨਾ ਚਾਹੀਦਾ ਨਵਾਂ।
ਜੀ ਜੀ ਜੀ, ਬਿਲਕੁਲ, thank you ਜੀ ਸਾਡੇ ਨਾਲ ਗੱਲ ਕਰਨ ਲਈ।
ਹਾਂ, ਸ਼ੁਰੂ ਤੋਂ, ਹਾਂਜੀ।
ਦੂਸਰੇ ਪਾਸਿਓਂ ਅਸੀਂ ਇੱਧਰ ਦੀ ਵੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਣਾ ਚਾਹਾਂਗੇ। ਪੁਲ ਦੇ ਕਿੰਨੇ ਮਾੜੇ ਹਾਲਾਤ ਹੋ ਚੁੱਕੇ ਨੇ, ਜਿਹੜੇ ਸਰੀਏ ਵੀ ਨੇ ਉਹ ਵੀ ਬਾਹਰ ਨੂੰ ਨਿਕਲਦੇ ਹੋਏ ਦਿਖਾਈ ਦੇ ਰਹੇ ਆ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਪੁਲ ਦੇ। ਲੋਕ ਇਸ ਤੋਂ ਕਾਫੀ ਪਰੇਸ਼ਾਨ ਨੇ, ਮਗਰ ਫਿਰ ਵੀ ਮਜਬੂਰ ਨੇ ਕਿਉਂਕਿ ਪ੍ਰਸ਼ਾਸਨ ਇਸ ਲਈ ਕੁਝ ਨਹੀਂ ਕਰਦਾ। ਆਵਾਜ਼ ਉਠਾਈ ਹੈ ਅਸੀਂ ਜਨਤਾ ਲਈ। ਦੇਖ ਸਕਦੇ ਹੋ ਜੀ, ਭਾਰੇ ਭਾਰੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੋਂ ਨਿਕਲਦੀਆਂ ਦਿਖਾਈ ਦੇ ਰਹੀਆਂ। ਇਸ ਪੁਲ ਨੂੰ ਵਰਤਣ ਲਈ ਮਜਬੂਰ ਨੇ ਲੋਕ, ਮਗਰ ਇਸ ਦੀ ਜਿਹੜੀ ਬਦਹਾਲੀ ਹੈ ਉਹ ਸ਼ਾਇਦ ਹਜੇ ਵੀ ਪ੍ਰਸ਼ਾਸਨ ਨੂੰ ਵਿਖਾਈ ਨਹੀਂ ਦੇ ਰਹੀ ਹੈ। ਅਸੀਂ ਸਿਰਫ ਇਹੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਅਸੀਂ ਇਹ ਜਿਹੜੀ ਤੁਹਾਡੀ ਆਵਾਜ਼ ਹੈ, ਜਨਤਾ ਦੀ ਆਵਾਜ਼ ਹੈ, ਉਹ ਪ੍ਰਸ਼ਾਸਨ ਤੱਕ ਪਹੁੰਚਾ ਸਕੀਏ। ਸੋ ਬਹੁਤ ਸਾਰੇ ਲੋਕ, ਬੱਚੇ, ਛੋਟੇ ਤੋਂ ਲੈ ਕੇ ਵੱਡੇ ਬੱਚੇ, ਹਰ ਉਮਰ ਦੇ ਬੱਚੇ ਇਸ ਪੁਲ ਨੂੰ ਇਸਤੇਮਾਲ ਕਰਦੇ। ਹੁਣ ਵੀ ਦੇਖ ਸਕਦੇ ਹੋ ਜੀ, ਸਕੂਲ ਦੀ ਇੱਕ ਬੱਸ ਆ ਰਹੀ ਹੈ ਜਿਸ ਵਿੱਚ ਬੱਚੇ ਸਵਾਰ ਨੇ। ਹੋਲੀ ਹਾਰਟ ਸਕੂਲ ਦੇ ਬੱਚੇ। ਪਹਿਲਾਂ ਦੂਸਰੇ ਪਾਸੇ ਨੂੰ ਜਾ ਰਹੀ ਹੈ ਬੱਸ, ਫਿਰ ਇਸ ਪਾਸੇ ਨੂੰ ਵੀ ਜਾਏਗੀ। ਲਗਾਤਾਰ ਇਸ ਪੁਲ ਦਾ ਇਸਤੇਮਾਲ ਹੋ ਰਿਹਾ ਹੈ, ਮਗਰ ਇਸ ਦੀ ਜਿਹੜੀ ਬਦਤਰ ਹਾਲਾਤ ਨੇ ਉਸ ਬਾਰੇ ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ ਸਾਹਮਣੇ ਨਿਕਲ ਕੇ ਨਹੀਂ ਆਂਦਾ। ਇੱਥੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ। ਸਤਿ ਸ਼੍ਰੀ ਅਕਾਲ ਸਰ, ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ ਜੀ ਪੰਜਾਬ ਕੇਸਰੀ ਤੋਂ। ਜਿਸ ਤਰ੍ਹਾਂ ਇਹ ਪੁਲ ਦੀ ਗੱਲ ਕੀਤੀ ਜਾਏ, ਬੰਜਰ ਹਾਲਾਤ ਹੋਏ, ਦੋਨੋਂ ਪਾਸੇ ਦੀਆਂ ਜਿਹੜੀਆਂ ਦੀਵਾਰਾਂ ਨੇ, ਇੱਟਾਂ ਦੀਵਾਰਾਂ ਨੂੰ ਛੱਡ ਚੁੱਕੀਆਂ ਨੇ, ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਤੇ ਇਹੋ ਹੀ ਕਵਾਂਗੇ ਜੀ, ਪ੍ਰਸ਼ਾਸਨ ਨੂੰ ਚਾਹੀਦਾ ਇਹਨੂੰ ਠੀਕ ਕਰਾਵੇ।
ਜੀ।
ਬੈਟਰ ਜਿਹੜਾ ਹੈਗਾ ਠੇਕੇਦਾਰਾਂ ਨੂੰ ਖਿੱਚ ਕੇ ਰੱਖਣ, ਠੇਕੇਦਾਰਾਂ ਦਾ ਹੀ ਕਸੂਰ ਹੈ ਇਹ ਸਾਰਾ।
ਜੀ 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 ਤੇ ਨਾਲ ਦੇ ਨਾਲ ਜੇ ਗੱਲ ਕੀਤੀ ਜਾਏ, ਇਲਾਕੇ ਵਿੱਚ ਲਾਈਟਾਂ ਵੀ ਨਹੀਂ ਨੇ, ਸਟਰੀਟ ਲਾਈਟਾਂ ਵੀ ਨਹੀਂ ਨੇ।
ਇਹ ਕੰਮ ਕੀਤਾ।
ਰਾਤ ਵੇਲੇ ਜਦੋਂ ਲੋਕ ਇਸ ਪੁਲ ਨੂੰ ਇਸਤੇਮਾਲ ਕਰਦੇ ਨੇ, ਸਾਈਡਾਂ ਤੋਂ ਟੁੱਟਿਆ ਹੋਇਆ ਪੁਲ ਹੈ, ਕਿਸ ਤਰ੍ਹਾਂ ਦਾ ਖਤਰਾ ਬਣਿਆ ਰਹਿੰਦਾ ਹੈ?
ਬਹੁਤ ਖਤਰਾ ਹੈ ਜੀ। ਅੱਗੇ ਦੇ ਪਿਛਲੇ 15 ਦਿਨ ਹੋਏ ਨੇ, ਇੱਕ ਕਾਰ ਵਿੱਚ ਚਲੀ ਗਈ ਸੀਗੀ।
ਜੀ ਜੀ ਜੀ, ਇੱਕ ਕਾਰ ਵੀ ਵਿੱਚ ਗਿਰ ਗਈ ਸੀ, ਤੇ ਕੀ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨਹੀਂ ਹੋਇਆ, ਬਸ ਕਾਰ ਦਾ ਨੁਕਸਾਨ ਹੋਇਆ।
ਕ੍ਰੇਨ ਲਿਆ ਕੇ ਉਹਨੂੰ ਬਾਹਰ ਕਢਾਉਣਾ ਪਿਆ ਉਹਨਾਂ ਨੂੰ।
ਜੀ ਜੀ ਜੀ, ਮਗਰ ਉਹ ਜਦੋਂ ਨਾਲੇ ਵਿੱਚ ਗਿਰ ਗਈ ਤਾਂ ਫਿਰ ਤਾਂ ਉਹ ਤਾਂ ਖਤਮ ਹੀ ਹੋ ਗਈ ਆਪਣੇ ਆਪ 'ਚ।
ਬਸ ਇਸ ਤਰ੍ਹਾਂ ਹੀ ਹੈ ਜੀ, ਖਰਾਬ ਤੇ ਹੋਣਾ ਹੀ ਹੈ ਸਾਰਾ ਕੁਝ।
ਜੀ ਜੀ ਜੀ, ਬਿਲਕੁਲ। 15 ਦਿਨ ਪਹਿਲਾਂ ਦੱਸਿਆ ਜਾ ਰਿਹਾ ਜੀ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਅਗਰ ਗੱਲ ਕਰੀਏ ਤਾਂ ਅਟਾਰੀ ਵਿਖੇ ਇੱਕ ਬੱਸ ਜਦੋਂ ਗਿਰ ਗਈ ਸੀ ਪੁਲ ਤੋਂ ਤਾਂ 16 ਬੱਚਿਆਂ ਦਾ ਜਾਨੀ ਨੁਕਸਾਨ ਹੋਇਆ ਸੀ। ਹੁਣ ਜਿਹੜੀ ਹੈ ਇੱਕ ਗੱਡੀ 15 ਦਿਨ ਪਹਿਲਾਂ ਇਸ ਨਾਲੇ ਵਿੱਚ ਡਿੱਗੀ ਇਸ ਪੁਲ ਤੋਂ, ਤੇ ਕਿਤੇ ਨਾ ਕਿਤੇ ਮਾਲੀ ਨੁਕਸਾਨ ਜ਼ਰੂਰ ਹੋਇਆ, ਜਾਨ ਜ਼ਰੂਰ ਬਚ ਗਈ ਹਾਲਾਂਕਿ, ਮਗਰ ਫਿਰ ਵੀ ਜਿਹੜਾ ਨੁਕਸਾਨ ਜ਼ਰੂਰ ਹੋਇਆ ਹੈ। ਔਰ ਕਦੀ ਤੁਹਾਡੇ ਵੱਲੋਂ ਕੰਪਲੇਨ ਦਿੱਤੀ ਗਈ ਹੈ ਇਲਾਕਾ ਨਿਵਾਸੀਆਂ ਵੱਲੋਂ?
ਅਸੀਂ ਇਲਾਕਾ ਨਿਵਾਸੀਆਂ ਨੇ ਕੰਪਲੇਂਟ ਕੀਤੀ ਸੀਗੀ ਜੀ। ਇੱਥੇ ਪਹਿਲੇ ਹੈਗਾ ਸੀਗਾ ਤੁਹਾਡੇ ਪੁਲਿਸ ਚੌਕੀ, ਪੁਲਿਸ ਚੌਕੀ ਬੰਦ ਕਰ ਦਿੱਤੀ ਗਈ ਹੈ।
ਜੀ ਜੀ
ਉਹਨਾਂ ਦੇ ਕਰਕੇ ਇੱਥੇ ਬਹੁਤ ਜ਼ਿਆਦਾ ਰਸ਼ ਜਿਹੜਾ ਹੁਣ ਹੋਣ ਲੱਗ ਪਿਆ।
ਜੀ ਜੀ ਜੀ
ਅੱਗੇ ਉਹਨਾਂ ਦੀ ਮਿਹਰਬਾਨੀ ਦੇ ਨਾਲ ਰਸ਼ ਨਹੀਂ ਸੀ ਹੁੰਦਾ।
ਜੀ ਜੀ
ਜਦੋਂ ਸਕੂਲ ਦੇ ਛੁੱਟੀ ਹੁੰਦੀ ਹੈ ਤੇ ਕਾਰਾਂ ਬੱਸਾਂ ਨੂੰ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਕੂਲ ਨੇ।
ਜੀ, ਸਕੂਲ ਕਾਫੀ ਸਾਰੇ ਸਕੂਲ ਨੇ ਇੱਥੇ ਇਸ ਇਲਾਕੇ 'ਚ।
1 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਹਮੇਸ਼ਾ ਹੀ ਰਸ਼ ਰਹਿੰਦਾ ਬਹੁਤ ਜ਼ਿਆਦਾ।
ਜੀ ਜੀ ਜੀ, ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank.
ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਇੱਥੇ, ਉਹਨਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਨੇ ਕਾਫੀ ਤੰਗ ਹੁੰਦੇ ਨੇ, ਕਾਫੀ ਸਕੂਲ ਨੇ ਜਿਹੜੇ ਆਸੇ-ਪਾਸੇ ਆਲੇ ਦੁਆਲੇ, ਔਰ ਜਦੋਂ ਇੱਥੇ ਚੌਂਕੀ ਹਟਾ ਦਿੱਤੀ ਗਈ ਉਸ ਦੇ ਨਾਲ ਜਿਹੜੇ ਜਾਮ ਵੀ ਲੱਗਣੇ ਸ਼ੁਰੂ ਹੋ ਗਏ। ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ 15 ਦਿਨ ਪਹਿਲਾਂ ਇੱਥੇ ਇੱਕ ਕਾਰ ਜਿਹੜੀ ਹੈ ਨਾਲੇ ਦੇ ਵਿੱਚ ਡਿੱਗ ਗਈ ਸੀ। ਨਾਲੇ ਦੇ ਉੱਤੇ ਜਿਹੜਾ ਪੁਲ ਬਣਿਆ ਹੈ ਉਸ ਦੀ ਜਰਜਰ ਹਾਲਤ ਹੈ, ਬੰਜਰ ਹੋ ਚੁੱਕੀ ਹੈ ਪੂਰੀ ਇਸ ਥਾਂ ਤੇ, ਤੇ ਉਸ ਦੇ ਉੱਤੇ ਕੋਈ ਵੀ ਇੱਥੇ ਐਕਸ਼ਨ ਨਹੀਂ ਲਿੱਤਾ ਜਾ ਰਿਹਾ। ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ ਤੇ ਉਸ ਟੁੱਟੇ ਹੋਏ ਵਿਗੜੇ ਹਾਲਾਤਾਂ ਵਾਲੇ ਪੁਲ ਨੂੰ ਵਰਤਣ ਲਈ ਮਜਬੂਰ ਨੇ। ਉਹਨਾਂ ਲਈ ਕੋਈ ਹੋਰ ਵਿਕਲਪ ਦੇਖਣਾ ਸਾਹਮਣੇ ਨਹੀਂ ਆ ਰਿਹਾ, ਮਗਰ ਜਿਹੜਾ ਪ੍ਰਸ਼ਾਸਨ ਹੈ ਉਹ ਹਜੇ ਤੱਕ ਕੁੰਭਕਰਨੀ ਨੀਂਦ ਸੁੱਤਾ ਹੋਇਆ ਵੈ। ਔਰ ਕੋਸ਼ਿਸ਼ ਸਾਡੀ ਰਹੇਗੀ ਅਸੀਂ ਤੁਹਾਡੀ ਆਵਾਜ਼ ਬਣੇ ਆ ਤੇ ਬਣੇ ਰਹੀਏ। ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।